ਤੁਸੀਂ ਪਹਿਲਾਂ ਵੀ ਸਾਨੂੰ ਵੋਟਾਂ ਪਾਈਆਂ ਸੀ। ਤੁਸੀਂ 2 ਸਾਲ ਪਹਿਲਾਂ, 2.25 ਸਾਲ ਪਹਿਲਾਂ ਜਲੰਧਰ ਵੈਸਟ ਤੋਂ ਬੰਦਾ ਜਿਤਾਇਆ ਸੀ, ਪਰ ਹੁਣ ਮੈਂ ਕੀ ਕਰਾਂ ਯਾਰ, ਬੰਦੇ ਹੀ ਇਹੋ ਜਿਹਾ ਨਿਕਲਿਆ, ਮੈਂ ਕੀ ਕਰਾਂ? ਤੁਸੀਂ ਸਾਲ ਪਹਿਲਾਂ ਇੱਕ ਹੋਰ ਜਿਤਾਇਆ ਸੀ, ਉੱਥੇ ਪਾਰਲੀਮੈਂਟ 'ਚ ਭੇਜਿਆ, ਮੇਰੇ ਗਿੱਟੇ ਸੁੱਜ ਗਏ ਰੋਡ ਸ਼ੋਅ ਕਰਦੇ ਦੇ, ਉਹ ਵੀ ਬੰਦਾ ਇਹੋ ਜਿਹਾ ਨਿਕਲਿਆ। ਇਲਜ਼ਾਮ ਲਾਈ ਜਾਂਦੇ ਆ ਮੇਰੇ ਤੇ, ਇਲਜ਼ਾਮ ਲਾਈ ਜਾਂਦੇ ਆ। ਉਹ ਤੇਰੀ, ਉਹ ਮੈਂ ਕਿਹਾ ਜੇ ਪੈਸੇ ਕਮਾਉਣੇ ਹੁੰਦੇ, ਆ ਕਾਂਗਰਸੀ ਵੀ ਬੈਠੇ ਸੀ ਅੱਜ, Bhagwant Mann Bhagwant Mann, ਹੋਰ ਕੋਈ ਗੱਲ ਹੀ ਨਹੀਂ ਨਾ ਕੋਲ। ਹੁਣ ਤਾਂ Bhagwant Mann ਵੀ ਕਹਿਣਾ, ਇਕੱਲੇ ਹੀ ਭਗਵੰਤ ਕਹਿਣ ਲੱਗ ਗਏ ਬਸ, ਕਿਉਂਕਿ ਸੁਪਨੇ 'ਚ ਮੈਂ ਹੀ ਆਉਣਾ ਨਾ ਉਹਨਾਂ ਦੇ। ਉਹ ਜੇ ਮੈਂ ਪੈਸੇ ਕਮਾਉਣੇ ਹੁੰਦੇ ਤਾਂ ਮੈਨੂੰ ਪ੍ਰਮਾਤਮਾ ਨੇ ਕਲਾ ਦਿੱਤੀ ਸੀ, ਮੈਂ 25-25 ਲੱਖ ਰੁਪਏ ਇੱਕ ਸ਼ੋਅ ਦਾ ਲੈਂਦਾ ਸੀ। ਬਾਹਰਲੇ ਮੁਲਕਾਂ 'ਚ ਮੈਂ 70-70 ਲੱਖ ਰੁਪਏ ਅੱਜ ਤੋਂ 20 ਸਾਲ ਪਹਿਲਾਂ ਲੈਂਦਾ ਸੀ ਇੱਕ ਸ਼ੋਅ ਦਾ। ਮੈਂ ਪੈਸੇ ਕਮਾਉਣੇ ਹੁੰਦੇ ਉਧਰੋਂ ਕਮਾ ਲੈਂਦਾ, ਮੈਂ ਲੋਕਾਂ ਦੇ ਪੈਸੇ ਖਾਣੇ ਵਾਸਤੇ ਇੱਧਰ ਇਸ ਕੰਮ 'ਚ ਆਇਆ ਯਾਰ। ਉਹ ਜਿੱਦਾਂ 1 ਰੁਪਏ ਦਾ ਇਲਜ਼ਾਮ ਲੱਗ ਗਿਆ, Bhagwant Mann ਆਪ ਹੀ ਛੱਡ ਜੂਗਾ, ਤੁਸੀਂ ਫਿਕਰ ਨਾ ਕਰੋ। ਇਲਜ਼ਾਮ ਉਹ ਲਾਉਂਦੇ ਨੇ ਜਿਨ੍ਹਾਂ ਦੇ ਬਾਪ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਆ ਪਾਕਿਸਤਾਨ ਵਾਲੇ ਪਾਸੇ। ਐਸ ਫੁੱਲ ਦੀ ਕੋਈ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ। ਬਹੁਤ ਸਾਰੇ ਲੀਡਰ ਤਰਸਦੇ ਫਿਰਦੇ ਆ ਸਾਨੂੰ ਪਬਲਿਕ ਫੁੱਲਾਂ ਦੇ ਹਾਰ ਪਾ ਦੇ, ਨਹੀਂ ਪਾਉਂਦੇ ਲੋਕ, ਕਿਉਂਕਿ ਉਹਨਾਂ ਨੇ ਲੋਕਾਂ ਨਾਲ ਧੋਖੇ ਕੀਤੇ ਆ। ਬਹੁਤ ਵਾਰੀ ਹਾਰ ਪਾਏ ਸੀ, ਫੁੱਲਾਂ ਦੇ ਹਾਰ ਪਾਏ ਸੀ, 25-25 ਸਾਲ ਪਾਏ ਸੀ, 30-30 ਸਾਲ ਉਹਨਾਂ ਦੇ ਫੁੱਲਾਂ ਦੇ ਹਾਰ ਪਾਏ ਸੀ, ਪਰ ਉਹਨਾਂ ਨੇ ਪਬਲਿਕ ਵੱਲ ਧਿਆਨ ਨਹੀਂ ਦਿੱਤਾ ਤੇ ਲੋਕਾਂ ਨੂੰ ਇੱਕ ਇਸਤੇਮਾਲ ਕਰਨ ਵਾਲੀ ਚੀਜ਼ ਸਮਝਿਆ। ਤੇ ਅੱਜ ਉਹ ਤਰਸਦੇ ਨੇ ਸਾਡੇ ਫੁੱਲਾਂ ਦੇ ਹਾਰ ਪਾ ਦਿਓ, ਲੋਕ ਛਿੱਤਰਾਂ ਦੇ ਹਾਰ ਚੱਕੀ ਫਿਰਦੇ। ਸੋ ਅੱਜ ਮੈਂ ਤੁਹਾਡੇ ਕੋਲੇ ਆਇਆ। ਆ ਜਿਹੜੀ ਸੀਟ ਹੈ ਜਲੰਧਰ ਦੀ, ਜੇ ਅਸੀਂ ਜਿੱਤ ਜਾਈਏ ਤੇ ਜੇ ਹੋਰ ਜਿੱਤ ਜਾਣਾ, ਫਰਕ ਦੱਸ ਦਿੰਦਾ। ਇਹਦੇ ਨਾਲ ਨਾ ਤਾਂ ਸਰਕਾਰ ਟੁੱਟਦੀ ਹੈ, ਨਾ ਸਰਕਾਰ ਬਣਦੀ ਹੈ ਕਿਸੇ ਹੋਰ ਦੀ, ਪਰ ਇਹਦੇ ਨਾਲ ਤੁਹਾਡਾ ਜੇ ਜਿਤਾਓਗੇ ਤਾਂ ਤੁਹਾਡਾ ਸਰਕਾਰ 'ਚ ਹਿੱਸਾ ਪੈਂਦਾ। ਤੁਸੀਂ ਸਰਕਾਰ ਦੇ ਪਾਰਟਨਰ ਬਣੋਗੇ। ਤੇ ਫਿਰ ਜਦੋਂ ਅੱਜ ਭਗਤ ਮਹਿੰਦਰ ਭਗਤ ਜੀ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ ਤੁਹਾਡੇ ਵੱਲੋਂ। ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ, ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ।
ਕਿਉਂਕਿ ਜਦੋਂ ਇਹਨਾਂ ਕੋਲੇ ਕਲਮ ਮਿਲੂਗੀ, ਜਦੋਂ ਇਹਨਾਂ ਕੋਲੇ ਤੁਹਾਡੀਆਂ ਗਲੀਆਂ, ਨਾਲੀਆਂ, ਸੀਵਰੇਜ ਆ, ਤੁਹਾਡੇ ਜਿੰਨੇ ਵੀ ਲੋਕਲ ਮਸਲੇ ਨੇ, ਉਹਨਾਂ ਨੂੰ ਹੱਲ ਕਰਾਉਣ ਦੀ ਕਲਮ ਮਿਲੂਗੀ, ਤਾਂ ਹੀ ਉਹ ਮਸਲੇ ਹੱਲ ਹੋਣਗੇ। ਸੋ ਮੈਂ ਤੁਹਾਡੇ ਕੋਲੇ ਆਇਆ। ਤੁਸੀਂ ਪਹਿਲਾਂ ਵੀ ਸਾਨੂੰ ਵੋਟਾਂ ਪਾਈਆਂ ਸੀ। ਤੁਸੀਂ 2 ਸਾਲ ਪਹਿਲਾਂ, 2.25 ਸਾਲ ਪਹਿਲਾਂ ਜਲੰਧਰ ਵੈਸਟ ਤੋਂ ਬੰਦਾ ਜਿਤਾਇਆ ਸੀ। ਪਰ ਹੁਣ ਮੈਂ ਕੀ ਕਰਾਂ ਯਾਰ, ਬੰਦੇ ਹੀ ਇਹੋ ਜਿਹਾ ਨਿਕਲਿਆ, ਕੀ ਕਰੀਏ, ਮੈਂ ਕੀ ਕਰਾਂ? ਤੁਸੀਂ ਸਾਲ ਪਹਿਲਾਂ ਇੱਕ ਹੋਰ ਜਿਤਾਇਆ ਸੀ, ਉੱਥੇ ਪਾਰਲੀਮੈਂਟ 'ਚ ਭੇਜਿਆ, ਮੇਰੇ ਗਿੱਟੇ ਸੁੱਜ ਗਏ ਰੋਡ ਸ਼ੋਅ ਕਰਦੇ ਦੇ, ਉਹ ਵੀ ਬੰਦਾ ਇਹੋ ਜਿਹਾ ਨਿਕਲਿਆ। ਪਰ ਪ੍ਰਮਾਤਮਾ ਕਈ ਵਾਰੀ ਨਾ, ਪਰਮਾਤਮਾ ਕੀ ਕਰਦਾ, ਲੋਕਾਂ 'ਚ ਹੀ ਵਸਦਾ ਹੁੰਦਾ। ਪਰਮਾਤਮਾ ਕਈ ਵਾਰੀ ਕਹਿੰਦਾ, ਯਾਰ ਦੋ ਗਲਤ ਬੰਦੇ ਮੈਥੋਂ ਕੁਰਸੀਆਂ ਤੇ ਬਹਿ ਗਏ, ਇਹਨਾਂ ਦੋਨਾਂ ਨੂੰ ਲਾਹੁੰਦੇ ਆ, ਇੱਕ ਤਾਂ ਵਿਹਲਾ ਹੋ ਗਿਆ, ਇੱਕ ਨੂੰ 13 ਤਰੀਕ ਨੂੰ ਕਰ ਦਿਓ ਬਸ। ਇਲਜ਼ਾਮ ਲਾਈ ਜਾਂਦੇ ਆ, ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ। ਉਹ ਤੇਰੀ, ਉਹ ਮੈਂ ਕਿਹਾ ਜੇ ਪੈਸੇ ਕਮਾਉਣੇ ਹੁੰਦੇ, ਆ ਕਾਂਗਰਸੀ ਵੀ ਬੈਠੇ ਸੀ ਅੱਜ, Bhagwant Mann, Bhagwant Mann, ਹੋਰ ਕੋਈ ਗੱਲ ਹੀ ਨਹੀਂ ਇਹਨਾਂ ਕੋਲ। ਹੁਣ ਤਾਂ Bhagwant Mann ਵੀ ਕਹਿਣਾ, ਇਕੱਲੇ ਹੀ ਭਗਵੰਤ ਕਹਿਣ ਲੱਗ ਗਏ ਬਸ, ਕਿਉਂਕਿ ਸੁਪਨੇ 'ਚ ਮੈਂ ਹੀ ਆਉਣਾ ਨਾ ਉਹਨਾਂ ਦੇ। ਉਹ ਜੇ ਮੈਂ ਪੈਸੇ ਕਮਾਉਣੇ ਹੁੰਦੇ ਤਾਂ ਮੈਨੂੰ ਪ੍ਰਮਾਤਮਾ ਨੇ ਕਲਾ ਦਿੱਤੀ ਸੀ, ਮੈਂ 25-25 ਲੱਖ ਰੁਪਏ ਇੱਕ ਸ਼ੋਅ ਦਾ ਲੈਂਦਾ ਸੀ। ਬਾਹਰਲੇ ਮੁਲਕਾਂ 'ਚ ਮੈਂ 70-70 ਲੱਖ ਰੁਪਏ ਅੱਜ ਤੋਂ 20 ਸਾਲ ਪਹਿਲਾਂ ਲੈਂਦਾ ਸੀ ਇੱਕ ਸ਼ੋਅ ਦਾ। ਮੈਂ ਪੈਸੇ ਕਮਾਉਣੇ ਹੁੰਦੇ ਉਧਰੋਂ ਕਮਾ ਲੈਂਦਾ, ਮੈਂ ਲੋਕਾਂ ਦੇ ਪੈਸੇ ਖਾਣੇ ਵਾਸਤੇ ਇੱਧਰ ਇਸ ਕੰਮ 'ਚ ਆਇਆ ਯਾਰ, ਕਮਾਲ ਕਰਦੇ ਹੋ। ਉਹ ਜਿੱਦਾਂ 1 ਰੁਪਏ ਦਾ ਇਲਜ਼ਾਮ ਲੱਗ ਗਿਆ, Bhagwant Mann ਆਪ ਹੀ ਛੱਡ ਜੂਗਾ, ਤੁਸੀਂ ਫਿਕਰ ਨਾ ਕਰੋ। ਪਰ ਇਲਜ਼ਾਮ ਉਹ ਲਾਉਂਦੇ ਨੇ, ਇਲਜ਼ਾਮ ਉਹ ਲਾਉਂਦੇ ਨੇ ਜਿਨ੍ਹਾਂ ਦੇ ਬਾਪ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਆ ਪਾਕਿਸਤਾਨ ਵਾਲੇ ਪਾਸੇ। ਦੱਸੋ ਯਾਰ, ਉਹ ਅਸੀਂ ਤਾਂ ਠੀਕ ਕਰਨ ਆਏ ਆ। ਉਹ ਕੇਜਰੀਵਾਲ ਨੂੰ ਚੱਕ ਕੇ ਅੰਦਰ ਦੇਤਾ। ਇਲਜ਼ਾਮ ਕੀ ਹੈ? ਇੱਕ ਫਲਾਨੇ ਬੰਦੇ ਨੇ ਕਿਹਾ ਸੀ ਫਲਾਨੇ ਬੰਦੇ ਨੂੰ ਕਿ ਕੇਜਰੀਵਾਲ ਨੂੰ ਇੰਨੇ ਪੈਸੇ ਦੇ ਦੀਂ, ਕੋਈ ਸਬੂਤ ਨਹੀਂ। ਮੈਂ ਕਹਿ ਦਿੰਦਾ ਵੀ ਮੈਨੂੰ ਕਿਹਾ ਸੀ ਕਿਸੇ ਨੇ ਵੀ ਐਂ ਕਰਕੇ ਇਹਨੂੰ ਇੰਨੇ ਪੈਸੇ ਦੇ ਦੀਂ, ਇਹ ਸਬੂਤ ਬਣ ਗਿਆ? ਕੋਈ ਸਬੂਤ ਤਾਂ ਦੱਸੋ ਨਾ, ਬੋਲਣਾ ਹੀ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ, ਖੜਾ ਉਵੇਂ ਜਿਵੇਂ ਹੀ ਆ। ਜੇ ਕਰੋੜਾਂ ਰੁਪਈਆਂ ਦੇ ਘਪਲੇ ਕਰ ਲੈਂਦੇ, ਉਹ ਛੁਪਦੇ ਨਹੀਂ ਹੁੰਦੇ। ਕਹਿੰਦੇ ਚੰਨ ਚੜ੍ਹਿਆ, ਇਹ ਕਦੇ ਛੁਪਦੇ ਨਹੀਂ ਹੁੰਦੇ, ਇਹ ਲੱਗ ਜਾਂਦਾ ਪਤਾ। ਹੁਣ ਨੂੰ ਪਤਾ ਲੱਗ ਜਾਂਦਾ ਨਾ, ਮੇਰੇ ਤੇ 1 ਰੁਪਈਏ ਦਾ ਇਲਜ਼ਾਮ ਨਹੀਂ, 2.25 ਸਾਲ ਹੋ ਗਏ ਹੈਗਾ ਬਾਈ ਜੀ। ਤੁਹਾਨੂੰ ਨੌਕਰੀਆਂ ਮਿਲੀਆਂ, ਤੁਹਾਨੂੰ ਨੌਕਰੀਆਂ ਮਿਲੀਆਂ, 1 ਰੁਪਈਆ ਲੱਗਿਆ ਕਿਸੇ ਦਾ? ਕਿਸੇ ਦਾ 1 ਰੁਪਈਆ ਕੋਈ 43,000 ਨੌਕਰੀਆਂ ਦਿੱਤੀਆਂ ਨੇ। ਇੱਕ ਆ ਕੁੜੀਆਂ ਖੜੀਆਂ ਨੇ, ਆਹ ਦੇਖ ਲਓ, ਆਹ ਕੁੜੀਆਂ ਖੜੀਆਂ, 1 ਰੁਪਈਆ ਲੱਗਿਆ ਹੋਵੇ। ਬਈ ਤੁਹਾਡੀਆਂ ਨੌਕਰੀਆਂ ਨੇ, ਤੁਹਾਨੂੰ ਦੇਣੀਆਂ ਨੇ। ਪਰ ਪੰਗਾ ਇਹ ਪੈ ਗਿਆ ਨਾ ਉਹਨਾਂ ਨੂੰ ਕਿ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ। ਆਹੀ ਪੰਗਾ ਉਹਨਾਂ ਨੂੰ ਬਸ।